ਵਿੰਮੀ ਦੇ ਬੱਚਾ ਹੋਣ ਕਰਕੇ ਥੋੜ੍ਹੀ ਉਹਨੂੰ ਘਬਰਾਹਟ ਹੋ ਰਹੀ ਸੀ। ਵਿੰਮੀ ਕਿਰਤ ਨੂੰ ਕਹਿੰਦੀ ਹੈ ਕਿ ਮੈਨੂੰ ਪਤਾ ਨਹੀਂ ਕਿਉਂ ਘਬਰਾਹਟ ਹੋ ਰਹੀ ਹੈ। ਤਾਂ ਕਿਰਤ ਕਹਿੰਦੀ ਹੈ ਕਿ ਆਪਾਂ ਡਾਕਟਰ ਨੂੰ ਵਿਖਾ ਆਉਂਦੇ ਹਾਂ। ਉਹ ਸੋਨੂ ਨੂੰ ਫੋਨ ਕਰਦੀ ਹੈ ਕਿ ਤੁਸੀਂ ਘਰ ਹੀ ਆ ਜਾਓ, ਭਾਬੀ ਨੂੰ ਡਾਕਟਰ ਕੋਲ ਲੈ ਕੇ ਜਾਣਾ ਹੈ। ਰੇਨੂ ਉਸਦੀਆਂ ਗੱਲਾਂ ਸੁਣ ਕੇ ਬੜੇ ਗੁੱਸੇ ਵਿੱਚ ਆ ਕੇ ਉਸ ਨੂੰ ਕਹਿੰਦੀ ਹੈ, ਤੂੰ ਕੁਝ ਜ਼ਿਆਦਾ ਹੀ ਅਗਾਂਹ ਨਹੀਂ ਵੱਧ ਰਹੀ, ਤੂੰ ਮੈਨੂੰ ਪੁੱਛਣ ਦੀ ਲੋੜ ਵੀ ਨਹੀਂ ਸਮਝਦੀ, ਸਾਰਿਆਂ ਨੂੰ ਆਪਣੇ ਹੁਕਮ ਸੁਣਾਈ ਜਾਂਦੀ ਹੈ। ਕਿਰਤ ਕਹਿੰਦੀ ਹੈ, ਮੰਮੀ ਉਸ ਨੂੰ ਪੁੱਛਦਿਆਂ ਜਿਸ ਨੇ ਆਪਣੇ ਘਰ ਦੀ ਜ਼ਿੰਮੇਵਾਰੀ ਸਹੀ ਢੰਗ ਨਾਲ ਨਿਭਾਈ ਹੋਵੇ, ਤੇ ਤੈਨੂੰ ਤਾਂ ਆਪਣਾ ਹੀ ਪਤਾ ਹੈ ਤੂੰ ਘਰ ਦਾ ਕੀ ਹਾਲ ਬਣਾਇਆ ਹੈ। ਰੇਨੂ ਕਹਿੰਦੀ, ਕੀ ਹਾਲ ਬਣਾਇਆ? ਅੱਜ ਤੱਕ ਤਾਂ ਮੈਂ ਹੀ ਘਰ ਚਲਾਉਂਦੀ ਰਹੀ ਹਾਂ, ਤੇਰੇ ਪਾਪਾ ਤੇ ਦੁਕਾਨ ਸੰਭਾਲਦੇ ਸੀ। ਕਿਰਤ ਕਹਿੰਦੀ, ਮੰਮੀ ਪਤਾ ਲੱਗ ਹੀ ਰਿਹਾ ਕਿ ਤੂੰ ਘਰ ਹੀ ਸੰਭਾਲਦੀ ਰਹੀ ਹੈ, ਇਸ ਵਿੱਚ ਕੋਈ ਸ਼ੱਕ ਨਹੀਂ। ਸੋਨੂ ਘਰ ਆਇਆ ਤਾਂ ਕਿਰਤ ਨੂੰ ਪੁੱਛਦਾ ਕਿ ਕੀ ਹੋਇਆ ਭਾਬੀ ਨੂੰ, ਤਾਂ ਉਹ ਕਹਿੰਦੀ ਹੈ ਕਿ ਘਬਰਾਹਟ ਜਿਹੀ ਹੋ ਰਹੀ ਹੈ, ਡਾਕਟਰ ਨੂੰ ਚੈੱਕ ਕਰਾ ਲਿਆਉਂਦੇ ਹਾਂ। ਕਿਰਤ ਸ਼ੀਲਾ ਨੂੰ ਕਹਿੰਦੀ ਹੈ ਕਿ ਹਸਪਤਾਲ ਲਈ ਪਾਪਾ ਤੇ ਵਿਪਨ ਦੀ ਰੋਟੀ ਟਿਫਨ ਵਿੱਚ ਪਾ ਦੇ, ਚਾਹ ਵੀ ਬਣਾ ਦੇ, ਸੋਨੂ ਸਾਡੇ ਡਾਕਟਰ ਨੂੰ ਵਿਖਾਉਣ ਤੱਕ ਪਾਪਾ ਨੂੰ ਚਾਹ ਰੋਟੀ ਦੇ ਆਵੇਗਾ। ਉਹ ਦੋਵੇਂ ਸੋਨੂ ਨਾਲ ਹਸਪਤਾਲ ਚਲੀਆਂ ਗਈਆਂ ਤੇ ਰੇਨੂ ਬੇਵਸ ਹੋਈ ਵੇਖਦੀ ਹੀ ਰਹਿ ਗਈ। ਸੋਨੂ ਉਹਨਾਂ ਨੂੰ ਹਰਮਾ ਹਸਪਤਾਲ ਛੱਡ ਕੇ CMC ਚਲਾ ਗਿਆ। ਉਹ ਬਲਰਾਜ ਕੋਲ ਗਿਆ ਤਾਂ ਰੋਈ ਜਾ ਰਿਹਾ ਸੀ, ਕਹਿੰਦਾ ਵਿਕਾਸ ਦਾ ਡਾਇਲਸਿਸ ਕਰ ਰਹੇ ਹਨ, ਪਤਾ ਨਹੀਂ ਕੀ ਹੋਵੇਗਾ। ਸੋਨੂ ਕਹਿੰਦਾ, ਪਾਪਾ ਕੁਝ ਨਹੀਂ ਹੁੰਦਾ ਵੀਰੇ ਨੂੰ, ਤੇ ਗੱਲ ਕਰਦਿਆਂ ਸੋਨੂ ਦਾ ਵੀ ਰੋਣ ਨਿਕਲ ਗਿਆ। ਬਲਰਾਜ ਕਹਿੰਦਾ, ਸੋਨੂ ਤੂੰ ਇੰਨੀ ਛੇਤੀ ਕਿਵੇਂ ਆ ਗਿਆ? ਅੱਧਾ ਘੰਟਾ ਤਾਂ ਹੋਇਆ ਮੈਨੂੰ ਘਰ ਤੋਂ ਆਇਆ। ਸੋਨੂ ਕਹਿੰਦਾ, ਪਾਪਾ ਮੈਨੂੰ ਤਾਂ ਕਿਰਤ ਨੇ ਫੋਨ ਕਰਿਆ ਸੀ ਕਿ ਪਾਪਾ ਕਾਹਲੀ ਨਾਲ ਘਰੋਂ ਚਲੇ ਗਏ ਹਨ ਤੇ ਘਬਰਾਏ ਹੋਏ ਸੀ, ਮੈਂ ਤਾਂ ਕਰਕੇ। ਉਹ ਬਿੰਮੀ ਨੂੰ ਹਸਪਤਾਲ ਵਿਖਾਉਣ ਬਾਰੇ ਵੀ ਦੱਸਦਾ ਹੈ ਕਿ ਕਿਰਤ ਤੇ ਬਿੰਮੀ ਨੂੰ ਹਸਪਤਾਲ ਛੱਡ ਕੇ ਆਇਆ ਹਾਂ। ਬਲਰਾਜ ਨੂੰ ਬਿੰਮੀ ਦੀ ਫਿਕਰ ਹੁੰਦੀ ਹੈ ਤੇ ਉਹ ਸੋਨੂ ਨੂੰ ਪੁੱਛਦਾ ਹੈ ਕਿ ਕੋਈ ਘਬਰਾਉਣ ਵਾਲੀ ਗੱਲ ਤਾਂ ਨਹੀਂ। ਸੋਨੂ ਕਹਿੰਦਾ, ਪਾਪਾ ਉਹ ਤਾਂ ਭਾਬੀ ਨੂੰ ਘਬਰਾਹਟ ਹੁੰਦੀ ਸੀ ਤਾਂ ਕਿਰਤ ਕਹਿੰਦੀ ਡਾਕਟਰ ਨੂੰ ਦਿਖਾ ਆਉਂਦੇ ਹਾਂ। ਬਲਰਾਜ ਸੋਚਦਾ ਹੈ ਕਿ ਕਿਰਤ ਮੈਨੂੰ ਸਮਝਦਾਰ ਲੱਗਦੀ ਹੈ, 2 ਦਿਨ ਵਿੱਚ ਹੀ ਸਭ ਜ਼ਿੰਮੇਵਾਰੀਆਂ ਨਿਭਾ ਰਹੀ ਹੈ। ਤੇ ਉਹ ਸੋਨੂ ਨੂੰ ਕਹਿੰਦਾ ਹੈ ਕਿ ਵਿਕਾਸ ਬਾਰੇ ਬਿੰਮੀ ਨੂੰ ਕੁਝ ਨਾ ਦੱਸੀਂ, ਤੂੰ ਚਲਾ ਜਾ ਤੇ ਬਿੰਮੀ ਤੇ ਕਿਰਤ ਨੂੰ ਘਰ ਛੱਡ ਕੇ ਦੁਕਾਨ ਤੇ ਚਲਾ ਜਾਵੀਂ, ਮੇਰੇ ਕੋਲ ਵਿਪਨ ਹੈ। ਸੋਨੂ ਕਹਿੰਦਾ, ਪਾਪਾ ਵਿਪਨ ਅੰਦਰ ਵੀਰੇ ਕੋਲ ਹੈ, ਮੈਂ ਜਾ ਆਵਾਂ, ਕੁਝ ਕਹਿੰਦੇ ਤਾਂ ਨਹੀਂ? ਬਲਰਾਜ ਕਹਿੰਦਾ, ਨਹੀਂ ਕੁਝ ਨਹੀਂ ਕਹਿੰਦੇ, ਮੈਂ ਵੀ ਹੁਣੇ ਬਾਹਰ ਆਇਆ ਹਾਂ। ਸੋਨੂ ਅੰਦਰ ਗਿਆ ਤਾਂ ਵਿਪਨ ਵਿਕਾਸ ਦੇ ਕੋਲ ਬੈਠਾ ਸੀ। ਉਹ ਉੱਠ ਕੇ ਸੋਨੂ ਨੂੰ ਕਹਿੰਦਾ ਹੈ ਕਿ ਇੱਥੇ ਆ ਜਾ। ਸੋਨੂ ਉੱਥੇ ਜਾ ਕੇ ਬੈਠਾ ਤਾਂ ਉਸਨੇ ਵਿਕਾਸ ਨੂੰ ਆਵਾਜ਼ ਮਾਰੀ ਤਾਂ ਵਿਕਾਸ ਨੇ ਅੱਖਾਂ ਖੋਲ੍ਹ ਕੇ ਸੋਨੂ ਵੱਲ ਵੇਖਿਆ ਤਾਂ ਉਹਦੀਆਂ ਅੱਖਾਂ ਵਿੱਚੋਂ ਹੰਝੂ ਵਗਦੇ ਉਹਦੇ ਮੂੰਹ ਤੇ ਆ ਗਏ। ਸੋਨੂ ਉਹਦਾ ਮੂੰਹ ਪੂੰਝਦਾ ਹੋਇਆ ਕਹਿੰਦਾ ਹੈ ਕਿ ਵੀਰੇ ਹੁਣ ਤੂੰ ਛੇਤੀ ਠੀਕ ਹੋ ਜਾਣਾ ਹੈ।
ਡਾਕਟਰ ਆ ਗਏ, ਕਹਿੰਦੇ ਪਲੀਜ਼ ਤੁਸੀਂ ਇਹਨਾਂ ਨੂੰ ਬੁਲਾਓ ਨਾ, ਸਾਨੂੰ ਆਪਣਾ ਕੰਮ ਕਰਨ ਦਿਓ। ਸੋਨੂ ਉੱਥੋਂ ਬਾਹਰ ਆ ਜਾਂਦਾ ਹੈ। ਕੀਰਤ ਸੋਨੂ ਨੂੰ ਫੋਨ ਕਰਦੀ ਹੈ ਕਿ ਅਸੀਂ ਡਾਕਟਰ ਨੂੰ ਵਿਖਾ ਲਿਆ ਹੈ, ਤੁਸੀਂ ਆਏ ਨਹੀਂ। ਤਾਂ ਸੋਨੂ ਕਹਿੰਦਾ ਹੈ ਕਿ ਬਸ ਮੈਂ ਆ ਹੀ ਰਿਹਾ ਹਾਂ। ਇੰਨੇ ਨੂੰ ਕੀਰਤ ਨੂੰ ਰੋਹਨ ਦਾ ਫੋਨ ਆਉਂਦਾ ਹੈ ਕਿ ਕੀਰਤ, ਤੇਰਾ ਭਰਾ ਲੁਧਿਆਣੇ ਦਾ ਡਿਪਟੀ ਕਮਿਸ਼ਨਰ ਲੱਗ ਗਿਆ ਹੈ। ਕੀਰਤ ਕਹਿੰਦੀ, ਮੇਰੇ ਵੀਰੇ ਨੂੰ ਬਹੁਤ ਮੁਬਾਰਕਾਂ ਨੇ, ਮੇਰਾ ਵੀ ਸਿਰ ਮਾਣ ਨਾਲ ਉੱਚਾ ਹੋ ਗਿਆ ਕਿ ਮੇਰਾ ਭਰਾ ਡਿਪਟੀ ਕਮਿਸ਼ਨਰ ਲੱਗਾ ਹੈ। ਰੋਹਨ ਕਹਿੰਦਾ, ਚੱਲ ਮੈਂ ਸ਼ਾਮ ਨੂੰ ਆਉਂਦਾ ਹਾਂ ਤੇਰੇ ਲਈ ਮਠਿਆਈ ਲੈ ਕੇ ਮੂੰਹ ਮਿੱਠਾ ਕਰਾਉਣ। ਅਜੇ ਸੋਨੂ ਨੂੰ ਵੀ ਨਾ ਦੱਸੀਂ, ਮੈਂ ਆ ਕੇ ਸਰਪ੍ਰਾਈਜ਼ ਦੇਣਾ ਹੈ ਆਪਣੇ ਜੀਜਾ ਜੀ ਨੂੰ। ਕੀਰਤ ਕਹਿੰਦੀ, ਠੀਕ ਹੈ ਵੀਰੇ, ਨਹੀਂ ਦੱਸਦੀ, ਤੇਰਾ ਸਰਪ੍ਰਾਈਜ਼ ਹੀ ਰਹੇਗਾ। ਸੋਨੂ CMC ਹਸਪਤਾਲ ਤੋਂ ਵਿੰਮੀ ਤੇ ਕੀਰਤ ਨੂੰ ਲੈਣ ਜਾਂਦਾ ਹੈ। ਉਹ ਗੱਡੀ ਵਿੱਚ ਬੈਠੀਆਂ ਤਾਂ ਵਿੰਮੀ ਕੀਰਤ ਨੂੰ ਕਹਿੰਦੀ ਹੈ ਕਿ ਆਪਾਂ ਘਰੋਂ ਆਏ ਹੀ ਹਾਂ, ਮੇਰਾ ਦਿਲ ਕਰਦਾ ਹੈ ਕਿ ਮੈਂ ਹਸਪਤਾਲ ਜਾ ਕੇ ਵਿਕਾਸ ਨੂੰ ਮਿਲ ਆਵਾਂ। ਬਹੁਤ ਘਬਰਾਹਟ ਹੁੰਦੀ ਹੈ ਮੈਨੂੰ, ਪਤਾ ਨਹੀਂ ਉਸਦਾ ਕੀ ਹਾਲ ਹੈ। ਇੱਕ ਵਾਰ ਵੇਖ ਲਵਾਂਗੀ ਤਾਂ ਮਨ ਨੂੰ ਤਸੱਲੀ ਹੋ ਜਾਵੇਗੀ। ਕੀਰਤ ਸੋਨੂ ਨਾਲ ਅੱਗੇ ਬੈਠੀ ਸੀ, ਇਸ਼ਾਰੇ ਨਾਲ ਪੁੱਛਦੀ ਹੈ ਕਿ ਵੀਰ ਜੀ ਠੀਕ ਨੇ? ਤਾਂ ਸੋਨੂ ਨੇ ਸਿਰ ਹਿਲਾ ਦਿੱਤਾ। ਕੀਰਤ ਕਹਿੰਦੀ, ਭਾਬੀ ਆਪਾਂ ਫੇਰ ਆ ਜਾਵਾਂਗੇ, ਕੀ ਪਤਾ ਵੀਰ ਜੀ ਨੂੰ ਜਲਦੀ ਹਸਪਤਾਲ ਤੋਂ ਛੁੱਟੀ ਮਿਲ ਜਾਵੇ। ਵਿੰਮੀ ਕਹਿੰਦੀ, ਕੀਰਤ ਪਲੀਜ਼, ਮੇਰਾ ਵਿਕਾਸ ਨੂੰ ਮਿਲਣ ਨੂੰ ਬਹੁਤ ਦਿਲ ਕਰਦਾ ਹੈ। ਕੀਰਤ ਸੋਨੂ ਨੂੰ ਕਹਿੰਦੀ ਹੈ ਕਿ ਚਲੋ ਜਾ ਆਉਂਦੇ ਹਾਂ, ਘਰ ਜਾ ਕੇ ਭਾਬੀ ਦਾ ਮਨ ਨਹੀਂ ਟਿਕਣਾ। ਸੋਨੂ ਫੇਰ ਦੁਬਾਰਾ CMC ਹਸਪਤਾਲ ਗੱਡੀ ਲੈ ਜਾਂਦਾ ਹੈ। ਕੀਰਤ ਵਿੰਮੀ ਨੂੰ ਫੜ ਕੇ ਹਸਪਤਾਲ ਦੇ ਅੰਦਰ ਲੈ ਜਾਂਦੀ ਹੈ। ਬਲਰਾਜ ਉਹਨਾਂ ਨੂੰ ਵੇਖ ਕੇ ਸੋਨੂ ਨੂੰ ਕਹਿੰਦਾ ਹੈ ਕਿ ਤੂੰ ਵਿੰਮੀ ਨੂੰ ਕਿਉਂ ਹਸਪਤਾਲ ਲੈ ਕੇ ਆਇਆ ਹਾਂ? ਕੀਰਤ ਕਹਿੰਦੀ, ਪਾਪਾ ਜੀ, ਭਾਬੀ ਜਿੱਦ ਕਰਦੇ ਸੀ ਤਾਂ ਕਰਕੇ ਲੈ ਆਇਆ ਹਾਂ। ਵਿੰਮੀ ਕਹਿੰਦੀ, ਪਾਪਾ ਜੀ ਮੈਂ ਇੱਕ ਵਾਰ ਵਿਕਾਸ ਨੂੰ ਮਿਲ ਕੇ ਚਲੀ ਜਾਵਾਂਗੀ। ਕਿੱਥੇ ਹਨ? ਮੈਨੂੰ ਇੱਕ ਵਾਰ ਉਹਨਾਂ ਕੋਲ ਲੈ ਚੱਲੋ। ਬਲਰਾਜ ਸੋਚਦਾ ਹੈ ਕਿ ਵਿੰਮੀ ਤੈਨੂੰ ਕੀ ਦੱਸਾਂ, ਉਸ ਨੂੰ ਵੇਖ ਕੇ ਤੇਰਾ ਕੀ ਹਾਲ ਹੋਵੇਗਾ। ਮੇਰੀ ਤੇ ਆਪਣੀ ਹਿੰਮਤ ਨਹੀਂ ਪੈਂਦੀ ਉਸ ਕੋਲ ਬੈਠਣ ਦੀ, ਕਿੰਨੀ ਤਕਲੀਫ ਵਿੱਚ ਹੈ ਮੇਰਾ ਪੁੱਤਰ। ਤੇ ਉਸਦੇ ਸੋਚਦਿਆਂ ਸੋਚਦਿਆਂ ਅੱਖਾਂ ਵਿੱਚ ਅੱਥਰੂ ਆ ਗਏ। ਉਸਨੇ ਮੂੰਹ ਪਰਾਂ ਕਰਕੇ ਅੱਥਰੂ ਸਾਫ਼ ਕੀਤੇ ਤੇ ਕਹਿੰਦਾ, ਬਿੰਮੀ ਬੇਟਾ, ਡਾਕਟਰ ਉਹਦਾ ਡਾਇਲਸਿਸ ਕਰ ਰਹੇ ਹਨ, ਪਤਾ ਨਹੀਂ ਅੰਦਰ ਜਾਣ ਦੇਣਗੇ ਕਿ ਨਹੀਂ। ਅੱਗੇ ਸੋਨੂ ਨੂੰ ਉਹਨਾਂ ਨੇ ਬਾਹਰ ਭੇਜ ਦਿੱਤਾ ਸੀ। ਉਦੋਂ ਹੀ ਨਰਸ ਅੰਦਰੋਂ ਕਾਹਲੀ ਨਾਲ ਆਈ ਤੇ ਕਹਿੰਦੀ ਹੈ ਕਿ ਜਲਦੀ ਆਓ, ਤੁਹਾਡਾ ਮਰੀਜ਼ ਸੀਰੀਅਸ ਹੈ। ਬਲਰਾਜ ਤੇ ਸੋਨੂ ਛੇਤੀ ਛੇਤੀ ਅੰਦਰ ਗਏ ਤੇ ਕੀਰਤ ਬਿੰਮੀ ਨੂੰ ਫੜ ਕੇ ਅੰਦਰ ਲੈ ਗਈ। ਵਿਪਨ ਪੰਪ ਨਾਲ ਉਸ ਨੂੰ ਸਾਹ ਦੇ ਰਿਹਾ ਸੀ। ਬਲਰਾਜ ਦੀਆਂ ਵਿਕਾਸ ਨੂੰ ਵੇਖ ਕੇ ਭੁੱਬਾਂ ਨਿਕਲ ਗਈਆਂ। ਉਹ ਦਰਦ ਨਾਲ ਕੁਰਲਾਉਂਦਾ ਆਖਰੀ ਸਾਹ ਗਿਣ ਰਿਹਾ ਸੀ। ਡਾਕਟਰ ਕਹਿੰਦਾ ਹੈ ਕਿ ਇਹਦੇ ਦੋਵੇਂ ਗੁਰਦੇ ਬਿਲਕੁਲ ਬੰਦ ਹੋ ਗਏ ਨੇ, ਪੂਰੀ ਕੋਸ਼ਿਸ਼ ਦੇ ਬਾਵਜੂਦ ਵੀ ਅਸੀਂ ਸਾਫ਼ ਨਹੀਂ ਕਰ ਸਕੇ। ਹੁਣ ਤਾਂ ਇਹ ਘੜੀ ਪਲ ਹੀ ਹੈ।
ਕਿਰਤ ਨੇ ਵਿੰਮੀ ਨੂੰ ਵਿਕਾਸ ਕੋਲ ਕੁਰਸੀ ਤੇ ਬਿਠਾ ਦਿੱਤਾ ਤੇ ਵਿੰਮੀ ਵਿਕਾਸ ਦਾ ਹੱਥ ਫੜਿਆ ਤਾਂ ਉਸਨੇ ਅੱਖਾਂ ਖੋਲ੍ਹ ਕੇ ਵਿੰਮੀ ਵੱਲ ਵੇਖਿਆ ਤਾਂ ਉਹਦੀਆਂ ਅੱਖਾਂ ਵਿੱਚੋਂ ਹੰਝੂ ਵਗਣ ਲੱਗੇ ਤੇ ਉਸਨੇ ਵਿੰਮੀ ਦਾ ਹੱਥ ਆਪਣੇ ਹੱਥ ਵਿੱਚ ਘੁੱਟ ਲਿਆ ਤੇ ਉਦੋਂ ਹੀ ਉਸਦੀ ਜਾਨ ਨਿਕਲ ਗਈ ਤੇ ਵਿਕਾਸ ਦੇ ਹੱਥ ਵਿੱਚੋਂ ਵਿੰਮੀ ਦਾ ਹੱਥ ਛੁੱਟ ਗਿਆ। ਵਿੰਮੀ ਵਿਕਾਸ ਦਾ ਮੂੰਹ ਹਿਲਾਉਂਦੀ ਹੋਈ ਵਿਕਾਸ ਵਿਕਾਸ ਕਰਦੀ ਬੇਹੋਸ਼ ਹੋ ਕੇ ਡਿੱਗਣ ਹੀ ਲੱਗੀ ਸੀ ਕਿ ਵਿਪਨ ਨੇ ਉਸ ਨੂੰ ਸੰਭਾਲ ਲਿਆ ਤੇ ਉਸ ਨੂੰ ਗਲ ਨਾਲ ਲਾ ਕੇ ਰੋਣ ਲੱਗਾ। ਬਲਰਾਜ ਵੀ ਰੋਂਦਾ ਹੋਇਆ ਵਿੰਮੀ ਨੂੰ ਆਵਾਜ਼ਾਂ ਮਾਰਨ ਲੱਗਾ, ਵਿੰਮੀ ਬੇਟਾ, ਵਿੰਮੀ ਬੇਟਾ। ਪਰ ਵਿੰਮੀ ਤਾਂ ਬੇਹੋਸ਼ ਹੋ ਗਈ ਸੀ, ਉਸ ਨੂੰ ਕੋਈ ਪਤਾ ਨਹੀਂ ਸੀ। ਸਾਰਿਆਂ ਨੂੰ ਵਿੰਮੀ ਦੁਆਲੇ ਹੋਏ ਵੇਖ ਨਰਸ ਨੇ ਵਿਕਾਸ ਤੇ ਚਿੱਟੀ ਚਾਦਰ ਪਾ ਕੇ ਢੱਕ ਦਿੱਤਾ। ਬਲਰਾਜ ਕਹਿੰਦਾ, ਸੋਨੂ, ਵਿੰਮੀ ਨੂੰ ਛੇਤੀ ਰਮਾ ਹਸਪਤਾਲ ਲੈ ਜਾਈਏ। ਉਸ ਡਾਕਟਰ ਨੂੰ ਇਸ ਦਾ ਕੇਸ ਪਤਾ ਹੈ। ਉਹ ਵਿਪਨ ਨੂੰ ਕਹਿੰਦਾ ਹੈ ਕਿ ਤੁਸੀਂ ਵਿੰਮੀ ਨੂੰ ਚੁੱਕ ਕੇ ਗੱਡੀ ਵਿੱਚ ਪਾਓ। ਉਹਨਾਂ ਦੋਵਾਂ ਵਿੰਮੀ ਨੂੰ ਗੱਡੀ ਵਿੱਚ ਪਾਇਆ ਤੇ ਰਮਾ ਹਸਪਤਾਲ ਲੈ ਗਏ। ਡਾਕਟਰ ਨੇ ਵਿੰਮੀ ਦੀ ਹਾਲਤ ਵੇਖ ਕੇ ਉਸ ਨੂੰ ਜਲਦੀ ਨਾਲ ਆਪਰੇਸ਼ਨ ਥੀਏਟਰ ਵਿੱਚ ਲਿਜਾਣ ਲਈ ਕਿਹਾ। ਡਾਕਟਰ ਕਹਿੰਦੀ ਕਿ ਹੋ ਸਕਦਾ ਹੈ ਕਿ ਇਸ ਨੂੰ ਖੂਨ ਵੀ ਚੜਾਉਣਾ ਪਵੇ, ਇਸ ਕਰਕੇ ਬਲੱਡ ਦਾ ਵੀ ਇੰਤਜ਼ਾਮ ਕਰੋ। ਵਿਪਨ ਨੇ ਆਪਣੇ ਮੰਮੀ ਪਾਪਾ ਨੂੰ ਫੋਨ ਕਰ ਦਿੱਤਾ। ਵਿਪਨ ਦੇ ਖੂਨ ਦਾ ਸੈਂਪਲ ਲਿਆ, ਪਰ ਵਿੰਮੀ ਨਾਲ ਮੈਚ ਨਾ ਹੋਇਆ। ਇੰਨੇ ਨੂੰ ਅਸ਼ੋਕ ਤੇ ਨੀਨਾ ਵੀ ਆ ਗਏ। ਅਸ਼ੋਕ ਕਹਿੰਦਾ, ਮੇਰਾ ਖੂਨ ਲੈ ਲਵੋ, ਪਰ ਮੇਰੀ ਧੀ ਨੂੰ ਕੁਝ ਨਹੀਂ ਹੋਣਾ ਚਾਹੀਦਾ। ਅਸ਼ੋਕ ਦੇ ਖੂਨ ਦਾ ਗਰੁੱਪ ਵਿੰਮੀ ਨਾਲ ਮੈਚ ਹੋ ਗਿਆ ਤੇ ਡਾਕਟਰ ਕਹਿੰਦੇ ਜੇ ਲੋੜ ਪਈ ਤਾਂ ਲੈ ਲਵਾਂਗੇ। ਡਾਕਟਰ ਨੇ ਆਪਰੇਸ਼ਨ ਸ਼ੁਰੂ ਕਰ ਦਿੱਤਾ। ਉਹ ਅਸ਼ੋਕ ਨੂੰ ਕਹਿੰਦੀ ਹੈ, ਤੁਸੀਂ ਪੇਪਰ ਸਾਈਨ ਕਰ ਦਿਓ, ਮਾਂ ਜਾਂ ਬੱਚੇ ਵਿੱਚੋਂ ਕਿਸੇ ਦੀ ਜਾਨ ਨੂੰ ਖਤਰਾ ਹੋ ਸਕਦਾ ਹੈ। ਅਸ਼ੋਕ ਨੇ ਰੋਂਦੇ ਹੋਏ ਪੇਪਰ ਸਾਈਨ ਕਰ ਦਿੱਤੇ ਤੇ ਕਹਿੰਦਾ, ਡਾਕਟਰ ਸਾਹਿਬ, ਦੋਵਾਂ ਨੂੰ ਬਚਾ ਲਓ। ਡਾਕਟਰ ਕਹਿੰਦੀ, ਤੁਸੀਂ ਜਲਦੀ ਆਪਣਾ ਖੂਨ ਦਿਓ, ਬਾਕੀ ਸਭ ਤਾਂ ਉਸ ਪਰਮਾਤਮਾ ਦੇ ਹੱਥ ਵਿੱਚ ਹੈ। ਅਸ਼ੋਕ ਦਾ ਖੂਨ ਲੈ ਕੇ ਵਿੰਮੀ ਨੂੰ ਚੜਾਇਆ ਗਿਆ ਤੇ ਡਾਕਟਰਾਂ ਨੇ ਵਿੰਮੀ ਦਾ ਆਪਰੇਸ਼ਨ ਕਰ ਦਿੱਤਾ। ਥੋੜ੍ਹੀ ਦੇਰ ਬਾਅਦ ਨਰਸ ਬਾਹਰ ਆਈ ਤੇ ਕਹਿਣ ਲੱਗੀ ਕਿ ਬੇਟੀ ਹੋਈ ਹੈ, ਬੱਚੀ ਠੀਕ ਤਾਂ ਹੈ ਪਰ ਬਹੁਤ ਕਮਜ਼ੋਰ ਹੈ। ਵਿੰਮੀ ਦੇ ਹੋਸ਼ ਵਿੱਚ ਆਉਣ ਤੱਕ ਪ੍ਰਭੂ ਅੱਗੇ ਪ੍ਰਾਰਥਨਾ ਕਰੋ ਕਿ ਸਭ ਠੀਕ ਹੋਵੇਗਾ। ਅਸ਼ੋਕ ਬਾਹਰ ਬੈਠਾ ਰੋ ਰਿਹਾ ਸੀ, ਇਸ ਲਈ ਮੈਂ ਹੀ ਜ਼ਿੰਮੇਵਾਰ ਹਾਂ। ਇੱਕ ਸਾਲ ਦੇ ਵਿੱਚ ਹੀ ਮੇਰੀ ਧੀ ਦਾ ਵਿਧਵਾ ਵੀ ਹੋ ਗਈ। ਕਿਰਤ ਸੋਚਦੀ ਹੈ ਕਿ ਜੇ ਉਦੋਂ ਵੀਰੇ ਨਾਲ ਵਿੰਮੀ ਦਾ ਰਿਸ਼ਤਾ ਹੋ ਜਾਂਦਾ ਤਾਂ ਦੋਵੇਂ ਕਿੰਨੇ ਖੁਸ਼ ਹੁੰਦੇ ਤੇ ਵਿੰਮੀ ਨੂੰ ਆਹ ਦਿਨ ਨਾ ਵੇਖਣੇ ਪੈਂਦੇ। ਰੱਬ ਦੀਆਂ ਖੇਡਾਂ ਦਾ ਵੀ ਪਤਾ ਨਹੀਂ ਲੱਗਦਾ। ਵਿੰਮੀ ਨੇ ਆਖਰੀ ਸਮੇਂ ਵਿਕਾਸ ਨੂੰ ਮਿਲਣਾ ਸੀ ਤੇ ਵਿਕਾਸ ਦੀ ਮੌਤ ਦੇ ਦਿਨ ਹੀ ਉਸ ਦੀ ਧੀ ਦਾ ਜਨਮ ਹੋਣਾ ਸੀ। ਰੱਬ ਦੀਆਂ ਖੇਡਾਂ ਦਾ ਵੀ ਕੋਈ ਪਤਾ ਨਹੀਂ ਲੱਗਦਾ ਕਦੋਂ ਕੀ ਹੋਣਾ ਹੈ। ਵਿੰਮੀ ਨੇ ਆਖਰੀ ਸਮੇਂ ਵਿਕਾਸ ਨੂੰ ਮਿਲਣਾ ਸੀ ਤੇ ਵਿਕਾਸ ਦੀ ਮੌਤ ਵਾਲੇ ਦਿਨ ਉਸਦੀ ਧੀ ਦਾ ਜਨਮ ਹੋਣਾ ਸੀ। ਪਰ ਦੋਵੇਂ ਮਾਂ ਧੀ ਦੀ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੀਆਂ ਸੀ। ਰੱਬ ਕਰੇ ਉਹਨਾਂ ਦੋਵਾਂ ਨੂੰ ਠੀਕ ਰੱਖੇ।
ਕੀਰਤ ਤੇ ਸੋਨੂ ਵਿੰਮੀ ਕੋਲ ਹਸਪਤਾਲ ਬੈਠੇ ਰੋ ਰਹੇ ਸਨ ਕਿ ਇਹ ਕੀ ਹੋ ਗਿਆ, ਅਜੇ 2 ਦਿਨ ਲੰਘੇ ਸੀ ਉਹਨਾਂ ਦੇ ਵਿਆਹ ਤੋਂ ਬਾਅਦ ਤੇ ਵਿਕਾਸ ਚਲਾ ਗਿਆ ਸੀ। ਸੋਨੂ ਕੀਰਤ ਨੂੰ ਕਹਿੰਦਾ ਕਿ ਮੈਂ ਪਾਪਾ ਕੋਲ ਜਾਂਦਾ ਹਾਂ, ਤੂੰ ਇੱਥੇ ਭਾਬੀ ਕੋਲ ਰਹਿ। ਵਿਪਨ ਤੇ ਰੋਹਨ ਡਾਕਟਰ ਕੋਲ ਗਏ ਤੇ ਡਾਕਟਰ ਕਹਿਣ ਲੱਗਾ ਕਿ ਵਿਕਾਸ ਦਾ ਪੋਸਟਮਾਰਟਮ ਕਰਨ ਤੋਂ ਬਾਅਦ ਬਾਡੀ ਦਿਆਂਗੇ। ਤੇ ਜਦੋਂ ਰੋਹਨ ਨੇ ਕਿਹਾ IMDC of Ludhiana, ਤਾਂ ਉਸ ਵੇਲੇ ਡਾਕਟਰ ਕਹਿਣ ਲੱਗਾ ਕਿ ਕੋਈ ਗੱਲ ਨਹੀਂ, ਤੁਸੀਂ ਪੇਮੈਂਟ ਜਮ੍ਹਾਂ ਕਰਾ ਕੇ ਬਾਡੀ ਲੈ ਜਾਓ। ਸੋਨੂ ਆਇਆ ਤਾਂ ਬਲਰਾਜ ਕਹਿੰਦਾ ਹੈ ਕਿ ਸੋਨੂ, ਭੂਆ ਤੇ ਮਾਮਿਆਂ ਨੂੰ ਫੋਨ ਕਰ ਦੇ, ਕਹਿ ਦੇ ਵੀ 4 ਵਜੇ ਸੰਸਕਾਰ ਕਰਨਾ ਹੈ, ਘਰ ਜਾ ਕੇ ਸੰਸਕਾਰ ਦੀਆਂ ਤਿਆਰੀਆਂ ਕਰ, ਆਪਣੀ ਮੰਮੀ ਨੂੰ ਵੀ ਦੱਸ ਦੇਵੀਂ, ਕਿਤੇ ਲੋਕ ਘਰ ਆ ਜਾਣ ਤੇ ਉਸਨੂੰ ਪਤਾ ਵੀ ਨਾ ਹੋਵੇ। ਸੋਨੂ ਨੇ ਘਰ ਆ ਕੇ ਰੇਨੂ ਨੂੰ ਵੀ ਦੱਸਿਆ ਤੇ ਰੋਣ ਲੱਗ ਪਿਆ, ਮੰਮੀ ਵੀਰਾ ਚਲਾ ਗਿਆ। ਉਹ ਵੀ ਰੋਣ ਲੱਗ ਪਈ ਤੇ ਉਹ ਕਹਿੰਦੀ ਦੋਵੇਂ ਨਹੀਂ ਆਈਆਂ, ਕਿੱਥੇ ਹਨ? ਤਾਂ ਸੋਨੂ ਨੇ ਸਾਰੀ ਗੱਲ ਦੱਸੀ ਤਾਂ ਉਹ ਵੈਣ ਪਾਉਣ ਲੱਗਦੀ ਹੋਈ ਕਹਿਣ ਲੱਗੀ ਕਿ ਮੇਰੀ ਤੇ ਕਿਸਮਤ ਹੀ ਮਾੜੀ ਸੀ ਜੋ ਮੈਂ ਇਸ ਕੁੜੀ ਨੂੰ ਆਪਣੀ ਬਹੂ ਬਣਾ ਕੇ ਲੈ ਆਈ, ਮੇਰੇ ਮੁੰਡੇ ਨੂੰ ਖਾ ਗਈ ਤੇ ਹੁਣ ਕੁੜੀ ਜੰਮਤਰੀ, ਮੇਰੇ ਪੁੱਤਰ ਦੀ ਅੰਸ਼ ਵੀ ਅੱਗੇ ਨਾ ਵਧੀ। ਉਹਦੀ ਆਵਾਜ਼ ਸੁਣ ਆਂਢ ਗੁਆਂਢ ਦੀਆਂ ਔਰਤਾਂ ਵੀ ਆ ਗਈਆਂ ਤੇ ਉੱਥੇ ਬੈਠ ਉਸ ਨੂੰ ਅਫਸੋਸ ਕਰਨ ਲੱਗੀਆਂ। 1:30 ਵਜੇ ਬਲਰਾਜ, ਅਸ਼ੋਕ, ਵਿਪਨ, ਰੋਹਨ ਵਿਕਾਸ ਨੂੰ ਘਰ ਲੈ ਕੇ ਆਏ ਤਾਂ ਐਂਬੂਲੈਂਸ ਵਿੱਚੋਂ ਥੱਲੇ ਲਾਹੁਣ ਲੱਗੇ। ਬਲਰਾਜ ਉੱਚੀ ਉੱਚੀ ਢਾਹਾਂ ਮਾਰ ਰੋਣ ਲੱਗਾ। ਅਸ਼ੋਕ ਤੇ ਵਿਪਨ ਰੋ ਰਹੇ ਸੀ, ਪਰ ਅਸ਼ੋਕ ਸੋਚਦਾ ਹੈ ਕਿ ਅਸੀਂ ਆਪ ਹੀ ਵਿੰਮੀ ਦੀ ਜ਼ਿੰਦਗੀ ਬਰਬਾਦ ਕੀਤੀ ਹੈ, ਹੁਣ ਰੋਣ ਦਾ ਕੀ ਫਾਇਦਾ। ਵਿਕਾਸ ਨੂੰ ਵੇਖ ਰੇਨੂ ਵੀ ਰੋਣ ਲੱਗੀ, ਹਾਏ ਮੇਰਾ ਪੁੱਤਰ ਚਲਾ ਗਿਆ, ਅਜੇ ਸਾਲ ਵੀ ਨਹੀਂ ਹੋਇਆ ਸੀ ਵਿਆਹ ਨੂੰ, ਕਲਹਿਣੀ ਆਈ ਮੇਰੇ ਪੁੱਤਰ ਨੂੰ ਖਾ ਗਈ। ਰਮਾ ਕਹਿੰਦੀ ਹੁਣ ਐਵੇਂ ਨਾ ਬੋਲ, ਉਹਦੇ ਮਾਂ-ਬਾਪ ਨੇ ਕਹਿਣਾ ਕਿ ਤੇਰੇ ਪੁੱਤਰ ਨੂੰ ਨਸ਼ੇ ਖਾ ਗਏ। ਨੀਨਾ ਨੇ ਸਕੂਲ ਦੇ ਫੰਕਸ਼ਨ ਦੀ ਸਮਾਪਤੀ ਤੋਂ ਬਾਅਦ ਵਿਪਨ ਨੂੰ ਫੋਨ ਕੀਤਾ ਤੇ ਉਹ ਕਹਿੰਦਾ ਕਿ ਮੰਮੀ ਤੁਸੀਂ ਫੋਨ ਹੀ ਨਹੀਂ ਚੁੱਕਿਆ, ਮੈਂ ਕਿੰਨੇ ਫੋਨ ਕੀਤੇ ਤੇ ਵਿਕਾਸ ਦੀ ਮੌਤ ਹੋ ਗਈ ਹੈ, ਤਾਂ ਫੋਨ ਕਰ ਰਿਹਾ ਸੀ, ਛੇਤੀ ਆ ਜਾਓ, 4 ਵਜੇ ਸੰਸਕਾਰ ਕਰਨਾ ਹੈ, ਸਭ ਲੋਕ ਆ ਗਏ ਹਨ। ਨੀਨਾ ਕਹਿੰਦੀ ਹੈਂ? ਤੇ ਉਹ ਰੋਂਦੀ ਹੋਈ ਬਿੰਮੀ ਤੇ ਚਾਚਾ ਚਾਚੀ ਨੂੰ ਫੋਨ ਕਰਦੀ ਹੈ ਤਾਂ ਦੋਵੇਂ ਆ ਕੇ ਕਹਿੰਦੇ ਹਨ ਕਿ ਭਾਬੀ ਹੁਣ ਕਿਉਂ ਐਵੇਂ ਰੋ ਕੇ ਵਿਖਾਉਂਦੀ ਹੈ, ਬਿੰਮੀ ਦੀ ਜ਼ਿੰਦਗੀ ਦੀ ਤੂੰ ਹੀ ਬਰਬਾਦ ਕੀਤੀ ਹੈ। ਉਹ ਵੀ ਬਿੰਮੀ ਦੇ ਘਰ ਆ ਜਾਂਦੇ ਹਨ ਤਾਂ ਬਿੰਮੀ ਕਿਤੇ ਨਹੀਂ ਦਿਸਦੀ। ਤਾਂ ਨੀਨਾ ਵਿਪਨ ਨੂੰ ਬਿੰਮੀ ਬਾਰੇ ਪੁੱਛਦੀ ਹੈ ਤਾਂ ਵਿਪਨ ਉਸ ਬਾਰੇ ਸਾਰੀ ਗੱਲ ਦੱਸਦਾ ਹੈ ਕਿ ਬਿੰਮੀ ਹਸਪਤਾਲ ਵਿੱਚ ਬੇਹੋਸ਼ ਹੋਈ ਪਈ ਸੀ, ਉਸ ਨੂੰ ਕੁਝ ਨਹੀਂ ਪਤਾ ਸੀ ਉਹਦੇ ਪਤੀ ਦੇ ਅੰਤਿਮ ਸੰਸਕਾਰ ਦੀ ਤਿਆਰੀ ਹੋ ਰਹੀ ਹੈ ਤੇ ਉਹ ਆਪਣੇ ਪਤੀ ਨੂੰ ਅੰਤਿਮ ਵਿਦਾਇਗੀ ਵੀ ਨਹੀਂ ਦੇ ਸਕੇਗੀ। ਜਦੋਂ ਸਾਰੇ ਆ ਗਏ ਤਾਂ ਵਿਕਾਸ ਨੂੰ ਅੰਤਿਮ ਸੰਸਕਾਰ ਲਈ ਲੈ ਗਏ।
ਇੰਨਾ ਉੱਚਾ ਲੰਮਾ ਜਵਾਨ ਫੱਟੇ ਤੇ ਵੀ ਪੂਰਾ ਨਹੀਂ ਆ ਰਿਹਾ ਸੀ। ਉਹਦਾ ਅੰਦਰ ਨਸ਼ੇ ਨੇ ਖਾ ਲਿਆ ਸੀ। ਇੱਕ ਹੋਰ ਨੌਜਵਾਨ ਨਸ਼ਿਆਂ ਦੀ ਭੇਟ ਚੜ੍ਹ ਗਿਆ ਸੀ। ਜਿਹੜੀ ਵੀ ਸਰਕਾਰ ਆਉਂਦੀ ਹੈ, ਨਸ਼ਾ ਬੰਦ ਕਰਨ ਦਾ ਭਰੋਸਾ ਦੇ ਕੇ ਵੋਟਾਂ ਲੈਂਦੀ ਹੈ, ਪਰ ਜਿੱਤਣ ਤੋਂ ਬਾਅਦ ਉਹਨਾਂ ਦੀ ਸਰਕਾਰ ਵਿੱਚ ਨਸ਼ਾ ਹੋਰ ਵੱਧਦਾ ਵਿਕਦਾ ਹੈ। ਸਰਕਾਰ ਤੋਂ ਬਾਅਦ ਬਲਰਾਜ ਸੋਚਦਾ ਹੈ ਕਿ ਵਿਕਾਸ ਤੇ ਚਲਾ ਗਿਆ, ਵਿੰਮੀ ਤੇ ਬੱਚੀ ਨੂੰ ਕੁਝ ਨਾ ਹੋਵੇ। ਉਹ ਸੋਨੂ ਨੂੰ ਕਹਿੰਦਾ ਹੈ ਕਿ ਮੈਨੂੰ ਹਸਪਤਾਲ ਲੈ ਚੱਲ, ਵੇਖੀਏ ਵਿੰਮੀ ਨੂੰ ਹੋਸ਼ ਆਈ ਹੈ ਕਿ ਨਹੀਂ। ਉਹਨਾਂ ਦੇ ਨਾਲ ਵਿੰਮੀ ਦੇ ਮੰਮੀ ਪਾਪਾ ਤੇ ਚਾਚਾ ਚਾਚੀ ਵੀ ਹਸਪਤਾਲ ਚਲੇ ਜਾਂਦੇ ਹਨ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਜੀ।